ਤਰਨਤਾਰਨ ਸ਼ਹਿਰ ਦੇ ਨੇੜੇ ਝਬਾਲ ਰੋਡ ਤੇ ਹੋਏ ਇੱਕ ਐਕਸੀਡੈਂਟ ਕਾਰਨ ਇੱਕ ਵਿਦਿਆਰਥੀ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਤਰਨਤਾਰਨ ਦੇ ਪਿੰਡ ਐਮਾ ਵਾਸੀ ਇਹ ਵਿਦਿਆਰਥੀ ਮੋਟਰਸਾਈਕਲ ਤੇ ਸਵਾਰ ਹੋ ਕੇ ਸਕੂਲ ਜਾਣ ਲਈ ਘਰੋਂ ਨਿਕਲਿਆ ਸੀ, ਜੋ ਕੁਝ ਦੇਰ ਬਾਅਦ ਝਬਾਲ ਰੋਡ ਤੇ ਐਕਸੀਡੈਂਟ ਹੋਣ ਕਾਰਨ ਜ਼ਖਮੀ ਹਾਲਤ ਵਿੱਚ ਮਿਲਿਆ। ਰਾਹਗੀਰਾਂ ਦੀ ਮਦਦ ਨਾਲ ਉਸ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੀ ਟੀਮ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਹਸਪਤਾਲ ਪੁੱਜੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਉਮਰ ਉੱਨੀ ਸਾਲ ਦੇ ਕਰੀਬ ਹੈ ਅਤੇ ਉਹ ਤਰਨਤਾਰਨ ਦੇ ਇੱਕ ਪ੍ਰਾਈਵੇਟ ਸਕੂਲ ਦੀ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦਾ ਸੀ।
ਸਕੂਲ ਆ ਰਿਹਾ ਸੀ ਮਮਤਾ ਨਿਕੇਤਨ ਐਮਏ ਪਿੰਡ ਤੋਂ।
ਕਿੰਨੀ ਉਮਰ ਸੀ?
ਇਹ ਉੱਨੀ ਸਾਲ, ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਦੇ ਵਿੱਚ, ਤੇ ਮਮਤਾ ਇਹ ਨਿੱਕੇ ਕੋਟ ਆ ਕੇ ਦਾ ਮੋਟਰਸਾਈਕਲ ਵੱਜ ਗਿਆ ਜੀ।
ਕਾਹ ਚੋਜਾ?
ਸੜਕ ਦੇ ਉੱਤੇ ਪਤਾ ਹੀ ਲੱਗਾ ਸੀ ਤੇ ਉੱਥੋਂ ਸਾਨੂੰ ਤੇ ਦੱਸਿਆ ਸੀ ਤੇ ਮਗਰ ਆਏ ਮੁੜ ਕੇ ਜੀ। ਬੁਰਜੀ ਹੀ, ਬੁਰਜੀ ਦੇ ਵਿੱਚ ਮੋਟਰਸਾਈਕਲ ਵੱਜਾ ਜੀ ਤੇ ਉੱਥੋਂ ਚੁੱਕ ਕੇ ਇੱਥੇ ਲਿਆਂਦਾ ਤੇ ਇੱਥੇ ਆ ਕੇ ਪੂਰਾ ਹੋ ਗਿਆ।
ਕਿਹੜੀ ਕਲਾਸ ਪੜ੍ਹਦਾ, ਕਿਹੜੇ?
ਇਹ ਪਲੱਸ ਵਨ ਜੀ, ਮਮਤਾ ਨਿਕੇਤਨ ਜੀ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਹਰਜੀਤ ਸਿੰਘ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਣੇਵਾ ਜੀ, ਮੇਰੇ ਸਾਂਢੂ ਦਾ ਬੇਟਾ ਜੀ।